ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਅੱਜ ਆਪਾਂ ਪੱਕੇ ਮੋਰਚੇ ਤੋਂ ਆਪਣੇ ਗੰਭੀਰਪੁਰ ਤੋਂ ਇੰਨੀ ਠੰਡ ਦੇ ਵਿੱਚ ਵੀ ਡਟੇ ਹੋਏ ਆ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀ, ਆਪਣੇ ਠੰਡ ਦੇ ਚਲਦਿਆਂ ਧੁੰਦ ਕਾਫੀ ਸੀ, ਤਾਂ ਜਿਸ ਕਰਕੇ ਰਾਤ ਨੂੰ ਤਰੇਲ ਪੈ ਜਾਂਦੀ ਸੀ ਤੇ ਆਪਣਾ ਟੈਂਟ ਦੇ ਉੱਪਰ ਪਾਣੀ ਵਗੈਰਾ ਖੜ ਜਾਂਦਾ ਸੀ, ਜਿਸ ਕਰਕੇ ਨੀਚੇ ਆਪਣੇ ਇੱਥੇ ਰਹਿ ਰਹੇ ਸਾਥੀਆਂ ਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਜਿਸ ਨੂੰ ਦੇਖਦੇ ਹੋਏ ਪਿਛਲੇ ਦੋ ਦਿਨਾਂ ਤੋਂ ਆਪਣੇ ਸਾਥੀਆਂ ਨੇ ਟੈਂਟ ਨੂੰ ਪੱਕਾ ਕਰਨ ਵਿੱਚ ਬਹੁਤ ਹੀ ਮਿਹਨਤ ਕੀਤੀ, ਜਿਸ ਦੇ ਸਦਕਾ ਹੁਣ ਆਪਣਾ ਟੈਂਟ ਪੂਰੀ ਤਰ੍ਹਾਂ ਵਾਟਰਪ੍ਰੂਫ ਹੋ ਚੁੱਕਿਆ ਹੈ। ਕਿਉਂਕਿ ਸਾਥੀਓ, ਜਦੋਂ ਆਪਾਂ ਇੱਥੇ ਰੁਕੇ ਹੋਏ ਆ ਜਾਂ ਪੱਕੇ ਮੋਰਚੇ ਦੀ ਗੱਲ ਕਰਦੇ ਸੀ ਗਰੁੱਪਾਂ 'ਚ, ਤਾਂ ਅਕਸਰ ਹੀ ਕਿਹਾ ਕਿਹਾ ਜਾਂਦਾ ਸੀ ਕਿ ਗੰਭੀਰਪੁਰ ਪੱਕਾ ਮੋਰਚਾ ਲਾਇਆ ਜਾਏਗਾ, ਗੰਭੀਰਪੁਰ ਪੱਕਾ ਮੋਰਚਾ। ਪਰ ਜਦੋਂ ਪੱਕਾ ਮੋਰਚੇ ਦੀ ਗੱਲ ਹੁੰਦੀ ਹੈ ਤਾਂ ਉਸ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਵਿੱਚ ਰੱਖਣਾ ਪੈਂਦਾ ਹੈ। ਹੱਲ ਆਪਣਾ ਕਦੋਂ ਹੋਏਗਾ, ਕਿੰਨੀ ਦੇਰ ਵਿੱਚ ਹੋਏਗਾ, ਇਹ ਸਾਰਾ ਕੁਝ ਆਪਣੇ ਹੱਥ 'ਚ ਨਹੀਂ ਹੁੰਦਾ, ਕਿਉਂਕਿ ਕੋਈ ਵੀ ਹੱਲ ਹੁੰਦਾ ਉਹ ਅਨੇਕ ਮੀਟਿੰਗਾਂ ਕਰਨ ਤੋਂ ਬਾਅਦ ਜਾਂ ਟੇਬਲ ਟੋਕ ਤੇ ਗੱਲਬਾਤ ਕਰਨ ਤੋਂ ਬਾਅਦ ਜਾਂ ਜੋ ਵੀ ਆਪਣੇ ਕੋਰਟ ਕੇਸ ਹੈਗੇ ਆ ਉਹਨਾਂ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਂਦੇ ਆ ਉਹਨਾਂ ਦੇ ਅਨੁਸਾਰ ਹੀ ਹੋਣਾ ਹੁੰਦਾ। ਸੋ ਜਿਵੇਂ ਕਿ ਆਪਣਾ ਗਿਆਰਾਂ ਅਕਤੂਬਰ ਤੋਂ ਪੱਕਾ ਮੋਰਚਾ ਇੱਥੇ ਲੱਗਿਆ ਹੋਇਆ ਹੈ, ਕੇਡਰ ਆਪਣੇ ਕੋਲ ਜਦੋਂ ਵੀ ਤੁਹਾਨੂੰ ਯੂਨੀਅਨ ਕਾਲ ਕਰਦੀ ਹੈ, ਤਰੀਕ ਦੇ ਨੇੜੇ ਹੋਵੇ ਚਾਹੇ ਅੱਗੇ ਪਿੱਛੇ ਕੋਈ ਵੀ ਐਕਸ਼ਨ ਕਰਨਾ ਹੋਵੇ, ਤਾਂ ਉਸ ਵਿੱਚ ਉਹੀ ਸਾਥੀ ਦੋ ਸੌ, ਢਾਈ ਸੌ, ਤਿੰਨ ਸੌ, ਵੱਧ ਤੋਂ ਵੱਧ ਸਾਢੇ ਤਿੰਨ ਸੌ ਸਾਥੀ, ਹਰ ਵਾਰ ਉਹੀ ਸਾਥੀ ਰਿਪੀਟ ਹੁੰਦੇ ਨੇ। ਕੀ ਗੱਲ ਸਾਥੀਓ, ਉਨਾਹਠ ਚੁਰਾਨਵੇਂ ਕੈਂਡੀਡੇਟਾਂ ਨੇ ਨੌਕਰੀ ਤੇ ਲੱਗਣਾ ਹੈ, ਕਿ ਉਹ ਦੋ ਢਾਈ ਸੌ ਆਪਾਂ ਨੂੰ ਨੌਕਰੀ ਦਵਾ ਸਕਣਗੇ? ਸੋ ਸਾਥੀਓ, ਇਹ ਕਦੇ ਨਹੀਂ ਹੁੰਦਾ, ਕਿਉਂਕਿ ਜੋ ਸਾਥੀ ਅੱਜ ਇੱਥੇ ਬੈਠੇ ਆ, ਅੱਜ ਆਪਣੇ ਨਾਲ ਤਕਰੀਬਨ ਨੌ ਤੋਂ ਦਸ ਸਾਥੀ ਹੈਗੇ ਆ ਉਰੇ, ਆਪਾਂ ਘਰਾਂ ਦੇ ਵਿੱਚ ਬੈਠ ਕੇ ਕਦੇ ਕਿਸੇ ਪਰਸਨ ਨੂੰ, ਯੂਨੀਅਨ ਮੈਂਬਰ ਨੂੰ ਫੋਨ ਕਰਦੇ ਹਾਂ, ਬਈ ਜੀ ਕੀ ਬਣੇਗਾ, ਅਗਲੀ ਆਪਣੀ ਰਣਨੀਤੀ ਕੀ ਹੋਏਗੀ ਜਾਂ ਉਸ ਤੋਂ ਬਾਅਦ ਆਪਣੀ ਡੇਟ ਅੱਗੇ ਲਿਆਉਣ ਦਾ ਕੀ ਰੀਜ਼ਨ ਹੋਣਗੇ ਜਾਂ ਕਿੱਦਾਂ ਕਰਾਂਗੇ। ਸੋ ਸਾਥੀਓ, ਉਸ ਦੇ ਸਬੰਧ ਵਿੱਚ ਆਪਣੀ ਸਟੇਟ ਕਮੇਟੀ ਪੂਰੀ ਤਨੋਂ ਮਨੋਂ ਲੱਗੀ ਹੋਈ ਹੈ, ਚਾਹੇ ਉਹ ਸੀਐਮ ਲਾ ਕੇ ਆਪਣੀ ਡੇਟ ਨੂੰ ਅੱਗੇ ਲੈ ਕੇ ਆਉਣਾ ਹੋਵੇ ਜਾਂ ਵਕੀਲਾਂ ਨਾਲ ਗੱਲਬਾਤ ਹੋਵੇ ਜਾਂ ਮੰਤਰੀ ਸਾਹਿਬ ਦੇ ਜਾਂ ਡਿਪਾਰਟਮੈਂਟ ਦੇ ਟੱਚ ਵਿੱਚ ਜੋ ਵੀ ਰਾਬਤਾ ਉਹ ਆਪਣਾ ਚੱਲ ਰਿਹਾ, ਕਿਉਂਕਿ ਆਪਣੇ ਬਾਕੀ ਸਟੇਟ ਕਮੇਟੀ ਮੈਂਬਰ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਤਨਦੇਹੀ ਨਾਲ ਲੱਗੇ ਹੋਏ ਨੇ। ਸੋ ਗੱਲ ਕਰਦੇ ਹਾਂ ਹੁਣ ਪੱਕੇ ਮੋਰਚੇ ਤੇ। ਸਾਥੀਓ, ਠੰਡ ਬਹੁਤ ਹੈ ਪੱਕੇ ਮੋਰਚੇ 'ਚ। ਸੋ ਜੋ ਵੀ ਸਾਥੀ ਆਪਣੇ ਪੱਕੇ ਮੋਰਚੇ ਤੇ ਆ ਰਹੇ ਨੇ ਜਾਂ ਆਉਣ ਬਾਰੇ ਸੋਚ ਰਹੇ ਨੇ, ਉਹ ਆਪਣੀ ਆਪਣੀ ਰਜਾਈ ਜਾਂ ਕੰਬਲ ਨਾਲ ਜ਼ਰੂਰ ਲੈ ਕੇ ਆਉਣ, ਕਿਉਂਕਿ ਠੰਡ ਕਾਫੀ ਜ਼ਿਆਦਾ, ਰਾਤ ਨੂੰ ਕਈ ਵਾਰ ਤਾਂ ਦੋ ਦੋ ਰਜਾਈਆਂ ਪਾ ਕੇ ਵੀ ਸਾਥੀਆਂ ਨੂੰ ਸੋਣਾ ਪੈਂਦਾ, ਕਿਉਂਕਿ ਇੱਥੇ ਕੋਰੇ ਦੇ ਨਾਲ ਨਾਲ ਪਹਾੜੀ ਏਰੀਆ ਹੋਣ ਕਰਕੇ ਤਰੇਲ ਵੀ ਕਾਫੀ ਜ਼ਿਆਦਾ ਹੈ ਤੇ ਧੁੰਦ ਅੱਜ ਬਾਹਰ ਵੀ ਆਪਾਂ ਖੜ ਕੇ ਦੇਖੀਏ ਤਾਂ ਬਾਹਰ ਵੀ ਕਾਫੀ ਠੰਡ ਲੱਗਦੀ ਹੈ ਵੀ ਖੜਿਆ ਨਹੀਂ ਜਾਂਦਾ। ਅਸੀਂ ਸਾਰੇ ਬਹੁਤ ਹੀ ਘੱਟ ਹੁਣ ਬਾਹਰ ਨਿਕਲਦੇ ਹਾਂ, ਰਜਾਈਆਂ ਦੇ ਵਿੱਚ ਹੀ ਰਹੀਦਾ। ਸੁਬਾਹ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੁੰਦਾ, ਗੁਰੂ ਘਰ ਆਪਣੇ ਸਾਥੀ ਜਾਂਦੇ ਆ, ਆਪਾਂ ਡਿਊਟੀ ਲਾਈ ਹੋਈ ਹੈ। ਦਿਨੇ ਸਵੇਰ ਦੀ ਸ਼ਿਫਟ ਵਿੱਚ ਕੋਈ ਚਾਰ ਸਾਥੀ ਜਾਂਦੇ ਆ, ਸ਼ਾਮ ਦੀ ਸ਼ਿਫਟ ਵਿੱਚ ਚਾਰ ਸਾਥੀ ਬਦਲ ਬਦਲ ਕੇ ਜਾਂਦੇ ਆ। ਸੋ ਸਾਥੀਓ, ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਆਪਣੇ ਕਮੈਂਟਾਂ 'ਚ ਤੁਸੀਂ ਪੁੱਛ ਪੁੱਛ ਸਕਦੇ ਜੇ। ਸੁਪਰੀਮ ਕੋਰਟ ਦਾ ਡਿਸੀਜਨ। ਸੋ ਸਾਥੀਓ, ਤੁਹਾਨੂੰ ਜਿਵੇਂ ਪਤਾ ਹੈ ਸੁਪਰੀਮ ਕੋਰਟ ਦੇ ਡਿਸੀਜਨ ਬਾਰੇ, ਜੱਜ ਸਾਹਿਬ ਨੇ ਜਨਵਰੀ ਦੇ ਫਸਟ ਵੀਕ ਤੱਕ ਉਹਨਾਂ ਨੂੰ ਵਾਰਨਿੰਗ, ਦੂਜੀ ਆਪੋਜ਼ਿਟ ਪਾਰਟੀ ਨੂੰ ਵਾਰਨਿੰਗ ਦਿੱਤੀ ਸੀ ਵੀ ਫਸਟ ਜਨਵਰੀ ਦੇ ਫਸਟ ਵੀਕ ਤੱਕ ਵੇਟ ਕਰਾਂਗੇ। ਉਸ ਤੋਂ ਬਾਅਦ ਜੱਜ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣਾ ਡਿਸੀਜਨ ਦੇ ਦੇਵਾਂਗੇ। ਸੋ ਆਪਾਂ ਜਨਵਰੀ ਦਾ ਪਹਿਲਾ ਹਫਤਾ ਵੇਟ ਕਰਾਂਗੇ, ਉਸ ਤੋਂ ਬਾਅਦ ਜਿਵੇਂ ਹੀ ਆਪਣੇ ਵਕੀਲ ਸਾਹਿਬ ਜਾਂ ਅੱਗੇ ਦੀ ਜੋ ਵੀ ਰਣਨੀਤੀ ਬਣਾਈ ਉਸ ਦੇ ਅਕੋਰਡਿੰਗ ਅੱਗੇ ਚੱਲਿਆ ਜਾਏਗਾ। ਸਰ, ਸੀਐਮ ਬਾਰੇ ਇਦਾਂ, ਜੇਕਰ ਸੁਪਰੀਮ ਕੋਰਟ ਹੁਣ ਚਾਰ ਜਨਵਰੀ ਤੱਕ ਕੋਰਟ ਵਿੱਚ ਛੁੱਟੀਆਂ ਨੇ, ਉਸ ਤੋਂ ਬਾਅਦ ਆਪਾਂ ਨੂੰ ਉਹ ਮੰਨ ਕੇ ਚੱਲੋ ਸੱਤ ਅੱਠ ਜਨਵਰੀ ਤੱਕ ਵੇਟ ਕਰਨੀ ਪੈਣੀ ਹੈ। ਉਸ ਤੋਂ ਬਾਅਦ ਆਪਾਂ ਸੀਐਮ ਲਗਾਵਾਂਗੇ ਜਾਂ ਜਿੱਦਾਂ ਆਪਣੇ ਵਕੀਲ ਸਾਹਿਬ ਨਾਲ ਦੀ ਰਾਏ ਲੈ ਕੇ ਉਹਨਾਂ ਨੇ ਜਿਵੇਂ ਕਿਹਾ ਵੀ ਸੀਐਮ ਲਗਾਉਣ ਦਾ ਆਪਾਂ ਨੂੰ ਬੈਨੀਫਿਟ ਹੈ ਜਾਂ ਕਿਵੇਂ ਹੋਇਆ, ਉਸ ਦੇ ਅਕੋਰਡਿੰਗ ਅੱਗੇ ਦੀ ਕਾਰਵਾਈ ਯੂਨੀਅਨ ਵੱਲੋਂ ਕੀਤੀ ਜਾਏਗੀ।
ਹੋਰ ਕਿਸੇ ਸਾਥੀ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਸਵਾਲ ਹੋਵੇ ਤਾਂ ਪੁੱਛ ਸਕਦੇ ਜੇ।
ਬਸ ਕਹਿ ਬਸ
ਸੋ ਸਾਥੀਓ, ਉਮੀਦ ਕਰਦੇ ਹਾਂ ਅੱਜ ਦੋ ਹਜ਼ਾਰ ਤੇਈ ਦਾ ਆਪਣਾ ਸਫ਼ਰ ਖਤਮ ਹੋ ਚੱਲਿਆ। ਅੱਜ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੋਂ ਬਾਅਦ ਦੋ ਹਜ਼ਾਰ ਚੌਵੀ ਜੋ ਵੀ ਨਵਾਂ ਸਾਲ ਆਏਗਾ, ਆਪਣੇ ਆਪਣੇ ਉਨਾਹਠ ਚੁਰਾਨਵੇਂ ਪਰਿਵਾਰਾਂ ਲਈ ਤੇ ਆਪਣੇ ਉਨਾਹਠ ਚੁਰਾਨਵੇਂ ਸਾਥੀਆਂ ਦੇ ਲਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਿਆ ਲੈ ਕੇ ਆਵੇ। ਜਲਦੀ ਤੋਂ ਜਲਦੀ ਆਪਾਂ ਨੌਕਰੀ ਤੇ ਸਕੂਲਾਂ ਦੇ ਵਿੱਚ ਜੁਆਇਨ ਕਰੀਏ, ਤਾਂ ਜੋ ਆਪਣਾ ਜੋ ਸੁਪਨਾ ਹੈ, ਆਪਣੀ ਜ਼ਿੰਦਗੀ ਦੇ ਜੋ ਉਮੀਦਾਂ ਆਪਣੀ ਈਟੀਟੀ ਨੌਕਰੀ ਨਾਲ ਜੁੜੀਆਂ ਨੇ, ਉਹ ਸਭ ਦੀਆਂ ਪੂਰੀਆਂ ਹੋਣ। ਸੋ ਸਾਰੇ ਸਾਥੀਆਂ ਨੂੰ ਸਾਰੇ ਸਾਥੀਆਂ ਨੂੰ ਨਵੇਂ ਸਾਲ ਦੀਆਂ ਐਡਵਾਂਸ ਵਿੱਚ ਵੱਧ ਤੋਂ ਵੱਧ ਮੁਬਾਰਕਾਂ ਜੀ।
ਸੁਪਰੀਮ ਕੋਰਟ ਨਾਲ ਅਟੈਚ ਸੀਗਾ, ਕਿਉਂ ਹੈ ਅਭੀ ਤੱਕ ਆਪ ਕਹਿ ਰਹੇ ਥੇ ਕਿ ਜਵਾਬ ਦੇਣਾ
ਸਰ, ਸੁਪਰੀਮ ਕੋਰਟ ਨਾਲ ਆਪਾਂ ਨੂੰ ਪਤਾ ਹੈ ਅਟੈਚ ਨਹੀਂ ਗਾ, ਆਪਣੇ ਵਕੀਲ ਸਾਹਿਬ ਨੂੰ ਵੀ ਪਤਾ ਹੈ, ਇੱਥੋਂ ਤੱਕ ਕਿ ਆਪਣੇ ਏਜੀ ਸਾਹਿਬ ਨੇ ਵੀ ਖੁਦ ਕਿਹਾ, ਕਿਉਂਕਿ ਲਾਸਟ ਜੋ ਆਪਣੀ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਹੋਈ ਸੀ, ਉਸ ਵਿੱਚ ਏਜੀ ਸਾਹਿਬ ਨੇ ਖੁਦ ਮੰਤਰੀ ਸਾਹਿਬ ਨੂੰ ਕਿਹਾ ਵੀ ਸੁਪਰੀਮ ਕੋਰਟ ਵਾਲੇ ਇਸ ਮੈਟਰ ਦਾ ਆਪਣੇ ਮੈਟਰ ਨਾਲ ਕੋਈ ਲੈਣਾ ਦੇਣਾ ਨਹੀਂ। ਬਾਅਦ ਵਿੱਚ ਜੋ ਹੁਣ ਆਪਣੀ ਵੀਹ ਤੋਂ ਬਾਈ ਮਿੰਟ ਲਾਸਟ ਹੀਅਰਿੰਗ ਜੋ ਆਪਣੀ ਹੋਈ ਹੈ, ਉਸ ਤੇ ਜਿੰਨੀ ਵੀ ਬਹਿਸ ਚੱਲੀ ਹੈ, ਕਿਤੇ ਨਾ ਕਿਤੇ ਜੱਜ ਸਾਹਿਬ ਆਪਣੇ ਵੱਲ ਕਨਵਿੰਸ ਹੋ ਗਏ ਨੇ ਵੀ ਸੁਪਰੀਮ ਕੋਰਟ ਵਾਲੇ ਮੈਟਰ ਦਾ ਆਪਣੇ ਮੈਟਰ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਦੋਂ ਜੱਜ ਸਾਹਿਬ ਨੇ ਪਹਿਲਾਂ ਆਰਡਰ ਵਿੱਚ ਲਿਖਿਆ ਸੀ ਵੀ ਇਹ ਸੁਪਰੀਮ ਕੋਰਟ ਦੇ ਜੋ ਕੇਸ ਚੱਲ ਰਿਹਾ ਹੈ ਉਹਦੇ ਅਕੋਰਡਿੰਗ ਦੇਖਿਆ ਜਾਏਗਾ, ਫਿਰ ਵੀ ਜੱਜ ਸਾਹਿਬ ਕਿਤੇ ਨਾ ਕਿਤੇ ਆਪਦੀ ਲਾਈਨ ਨੂੰ ਬਦਲ ਬਦਲਣ ਲਈ ਮਜਬੂਰ ਹੋਣ ਹੋਣ ਤਾਂ ਉਸ ਲਈ ਦੂਜੀ ਪਾਰਟੀ ਨੂੰ ਇੱਕ ਮੌਕਾ ਦਿੱਤਾ ਗਿਆ, ਲਾਸਟ ਵਾਰਨਿੰਗ ਦਿੱਤੀ ਗਈ ਹੈ ਵੀ ਜੇਕਰ ਤੁਹਾਨੂੰ ਅਜੇ ਵੀ ਲੱਗਦਾ ਹੈ ਵੀ ਸੁਪਰੀਮ ਕੋਰਟ ਵਾਲੇ ਮੈਟਰ ਦੇ ਵਿੱਚ ਮਤਲਬ ਆਪਣਾ ਮੈਟਰ ਅਟੈਚ ਹੈ, ਤਾਂ ਤੁਹਾਨੂੰ ਲਾਸਟ ਜਨਵਰੀ, ਦਸੰਬਰ ਲਾਸਟ ਵੀਕ ਤੇ ਜਨਵਰੀ ਦਾ ਫਸਟ ਵੀਕ ਤੱਕ ਅਸੀਂ ਸੁਪਰੀਮ ਸੁਪਰੀਮ ਕੋਰਟ ਦੀ ਜੱਜਮੈਂਟ ਉਡੀਕਾਂਗੇ, ਅਦਰਵਾਈਜ਼ ਅਸੀਂ ਆਪਣਾ ਡਿਸੀਜਨ ਦੇ ਦੇਵਾਂਗੇ।
ਤੀਹ ਨੂੰ ਹੋ ਜਾਊਗਾ ਫੈਸਲਾ।
ਸਰ, ਤੀਹ ਤਰੀਕ ਨੂੰ ਪੂਰੀ ਪੂਰੀ ਉਮੀਦ ਹੈ, ਜੇਕਰ ਆਪਣੀ ਮੰਨ ਲਓ ਅਗਲੀ ਰਣਨੀਤੀ ਵਿੱਚ ਸੀਐਮ ਲਾ ਕੇ ਜੇਕਰ ਡੇਟ ਅੱਗੇ ਆਉਣ ਦੀ ਕੋਈ ਵੀ ਸੰਭਾਵਨਾ ਹੋਈ ਤਾਂ ਉਸ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਹੋ ਸਕਦਾ ਹੈ ਮਾਲਕ ਨੇ ਚਾਹਿਆ ਤਾਂ ਆਪਣੇ ਲਈ ਦੋ ਹਜ਼ਾਰ ਚੌਵੀ ਸਾਲ ਖੁਸ਼ੀਆਂ ਭਰਿਆ ਭਰਿਆ ਲੈ ਕੇ ਆਏਗਾ ਤੇ ਜਲਦੀ ਆਪਾਂ ਸਕੂਲਾਂ 'ਚ ਜੁਆਇਨ ਹੋਵਾਂਗੇ। ਤੇ ਤੀਹ ਤਰੀਕ ਨੂੰ ਜੇਕਰ ਬਾਈ ਚਾਂਸ ਜੇਕਰ ਤੀਹ ਤਰੀਕ ਹੀ ਆਪਣੀ ਰਹਿੰਦੀ ਹੈ ਤਾਂ ਉਸ ਵਿੱਚ ਵੀ ਆਪਣਾ ਡਿਸੀਜਨ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ। ਬਾਕੀ ਵੀਰ ਜੀ, ਕੋਰਟ ਕਚਹਿਰੀਆਂ ਤੇ ਵਕੀਲਾਂ ਦੇ ਵੱਸ ਜਦੋਂ ਮੌਕੇ ਦੀ ਕਾਰਵਾਈ ਹੁੰਦੀ ਹੈ ਤਾਂ ਉਦੋਂ ਹੀ ਪਤਾ ਲੱਗਦਾ ਹੈ। ਆਪਣੇ ਵੱਲੋਂ ਹਰ ਐਫਰਟ ਕੀਤਾ ਜਾ ਰਿਹਾ ਤਾਂ ਜੋ ਆਪਣੀ ਭਰਤੀ ਜਲਦੀ ਤੋਂ ਜਲਦੀ ਕੋਰਟ ਵਿੱਚੋਂ ਬਾਹਰ ਲਿਆ ਕੇ ਆਪਾਂ ਸਕੂਲਾਂ ਵਿੱਚ ਜੁਆਇਨ ਕਰ ਸਕੀਏ। ਵੀਰ ਜੀ, ਬੈਕਲੋਗ ਅਜੇ ਆਪਾਂ ਨੂੰ ਇਹ ਵੀ ਕਨਫਰਮ ਨਹੀਂ ਲਿਸਟ ਡਿਪਾਰਟਮੈਂਟ ਕਿੰਨੀ ਪਾ ਰਿਹਾ ਹੈ, ਕੀ ਪਾ ਰਿਹਾ। ਅਜੇ ਸਾਰਾ ਫੋਕਸ ਆਪਣਾ ਇੱਕ ਵਾਰੀ ਕੋਰਟ ਵਿੱਚੋਂ ਭਰਤੀ ਬਾਹਰ ਕਢਵਾਉਣ ਤੇ ਲੱਗਿਆ ਹੋਇਆ। ਬੈਕਲੋਗ ਦੀ ਮੰਗ ਹਰੇਕ ਮੀਟਿੰਗ ਦੇ ਵਿੱਚ ਸੁਚਾਰੂ ਢੰਗ ਰੂਪ ਨਾਲ ਰੱਖੀ ਜਾਂਦੀ ਹੈ। ਆਪਣੀ ਦੂਜੀ ਮੰਗ ਬੈਕਲੋਗ ਦੇ ਹੈ, ਪਹਿਲੀ ਆਪਣੀ ਭਰਤੀ ਨੂੰ ਕੋਰਟ ਵਿੱਚੋਂ ਬਾਹਰ ਕਢਵਾਉਣਾ ਤੇ ਦੂਜੀ ਉਨੱਤੀ ਚੁਰਾਨਵੇਂ ਬੈਕਲੋਗ ਨੂੰ ਡੀ ਰਿਜ਼ਰਵ ਕਰਕੇ ਉਨਾਹਠ ਚੁਰਾਨਵੇਂ ਦੇ ਉਨਾਹਠ ਚੁਰਾਨਵੇਂ ਕੇਡਰ ਨੂੰ ਸਕੂਲਾਂ ਵਿੱਚ ਜੁਆਇਨ ਕਰਵਾਉਣਾ। ਵੀਰੇ ਗੇਮ ਚੇਂਜਰ ਜੀ, ਮੈਂ ਤੁਹਾਨੂੰ ਪਰਸਨਲੀ ਕਹਿ ਰਿਹਾ, ਤੁਸੀਂ ਗਰੁੱਪਾਂ ਦੇ ਵਿੱਚ ਵੀ ਕਹਿੰਦੇ ਰਹਿੰਦੇ ਜੇ ਵੀ ਦੋ ਹਜ਼ਾਰ ਟੈਲੀਗ੍ਰਾਮ ਤੇ ਵੀ ਕਹਿੰਦੇ ਜੇ ਦੋ ਹਜ਼ਾਰ ਪੱਚੀ ਵਿੱਚ ਭਰਤੀ ਜਾਏਗੀ, ਪਰ ਇਹ ਕਹਿਣਾ ਵੀ ਦੋ ਹਜ਼ਾਰ ਪੱਚੀ ਵਿੱਚ ਪੂਰੀ ਹੋਏਗੀ ਕਿੱਥੋਂ ਕੁ ਤੱਕ ਜਾਇਜ਼ ਹੈ? ਕਿਉਂ ਲੋਕਾਂ ਦੇ ਸੁਪਨਿਆਂ ਨਾਲ ਜਾਂ ਲੋਕਾਂ ਦੀਆਂ ਉਮੀਦਾਂ ਨਾਲ ਨੈਗੇਟਿਵਿਟੀ ਦੇ ਕੇ ਖਿਲਵਾੜ ਕਰਦੇ ਜੇ? ਕਿਉਂਕਿ ਸਾਥੀਓ, ਕਿਸੇ ਨੇ ਘਬਰਾਉਣਾ ਨਹੀਂ, ਨਾ ਹੀ ਕਿਸੇ ਨੇ ਕੋਈ ਮਨ ਤੇ ਬੋਝ ਰੱਖਣਾ। ਆਪਣੀ ਜਿੱਤ ਜ਼ਰੂਰ ਹੈ, ਜਿੱਤ ਜਿੱਤਣ ਲਈ ਆਪਾਂ ਨੂੰ ਸਮਾਂ ਲੱਗ ਸਕਦਾ, ਪਰ ਆਪਣੀ ਜਿੱਤ ਯਕੀਨੀ ਹੈ। ਕਿਸੇ ਨੇ ਘਬਰਾਉਣਾ ਨਹੀਂ। ਤੁਸੀਂ ਜੇਕਰ ਗਿਆਰਾਂ ਮੈਂਬਰੀ ਸਟੇਟ ਕਮੇਟੀ ਨੂੰ ਅੱਗੇ ਲਾਇਆ ਤਾਂ ਉਹ ਤੁਹਾਡੀਆਂ ਉਮੀਦਾਂ ਤੇ ਖਰੀ ਉਤਰ ਕੇ ਵਿਖਾਏਗੀ। ਤੇ ਹਰ ਪਲ ਵਿੱਚ ਜੇਕਰ ਅੱਜ ਤੁਸੀਂ ਘਰਾਂ 'ਚ ਬੈਠੇ ਜੇ ਤਾਂ ਸਟੇਟ ਕਮੇਟੀ ਦੇ ਮੈਂਬਰ ਤੇ ਬਾਕੀ ਆਪਣੇ ਜੋ ਵੀ ਈਟੀਟੀ ਸਾਥੀ ਸਾਥੀ ਹੈਗੇ ਆ, ਉਹ ਹਮੇਸ਼ਾ ਪੱਕੇ ਮੋਰਚੇ ਤੇ ਡਟੇ ਰਹਿੰਦੇ ਆ। ਸੋ ਸਾਥੀਓ, ਤੁਹਾਨੂੰ ਵੀ ਪਤਾ ਹੈ ਜੇ ਆਪਾਂ ਇੱਕ ਚਾਰ ਦੀਵਾਰੀ ਕਮਰੇ ਦੇ ਵਿੱਚ ਰਾਤ ਨੂੰ ਬੈਠੇ ਹੋਈਏ ਤਾਂ ਕਿੰਨੀ ਠੰਡ ਲੱਗਦੀ ਹੈ, ਪਰ ਆਪਣੇ ਸਾਥੀ ਇੱਥੇ ਆਸਮਾਨ ਦੇ ਥੱਲੇ ਇੱਕ ਤਰਪਾਲਾਂ ਦੇ ਨੀਚੇ ਬੈਠੇ ਹੋਏ ਆ। ਕਿਤੇ ਨਾ ਕਿਤੇ ਫਿਰ ਵੀ ਤਰਪਾਲਾਂ ਦੇ ਵਿੱਚੋਂ ਜਾਂ ਨਾਲ ਰੋਡ ਚੱਲਦਾ, ਰੋਡ ਤੋਂ ਸਿੱਧੀ ਹਵਾ ਕ੍ਰੋਸ ਹੁੰਦੀ ਹੈ, ਆਪਣੇ ਟੈਂਟ 'ਚ ਰਾਤ ਨੂੰ ਪੂਰੀ ਹਵਾ ਲੱਗਦੀ ਹੈ ਕਿਉਂਕਿ ਵਹੀਕਲ ਸਾਰੇ ਦਿਨ ਰਾਤ ਚੱਲਦੇ ਰਹਿੰਦੇ ਆ ਇੱਥੇ। ਸੋ ਗੇਮ ਚੇਂਜਰ ਜੀ, ਤੁਹਾਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ, ਨੈਗੇਟਿਵਿਟੀ ਨਾ ਦਿਓ। ਜੋ ਤੁਹਾਡੀ ਨੈਗੇਟਿਵਿਟੀ ਨੂੰ ਲੈ ਕੇ ਕੋਈ ਵੀ ਸਾਡਾ ਈਟੀਟੀ ਸਾਥੀ ਕਿਸੇ ਵੀ ਮਨ ਵਿੱਚ ਕੋਈ ਗਲਤ ਵਿਚਾਰ ਲੈ ਕੇ ਆਵੇ, ਸੋ ਤੁਹਾਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਤੁਸੀਂ ਆਪਦੇ ਵਿਚਾਰ ਆਪਣੇ ਕੋਲ ਰੱਖੋ।
ਹਾਂ, ਅਸੀਂ ਆਪਣੀ ਭਰਤੀ ਨੂੰ ਪੂਰਾ ਕਰਵਾਉਣ ਲਈ ਹਰ ਐਫਰਟ ਕਰਨ ਵਿੱਚ ਲੱਗੇ ਹੋਏ ਹਾਂ। ਜਿੱਥੋਂ ਤੱਕ ਵੀ ਹੋ ਗਿਆ, ਤਰੀਕ ਨੂੰ ਅੱਗੇ ਲਿਆਉਣ ਲਈ ਵਕੀਲ ਸਾਹਿਬ ਜਿਵੇਂ ਵੀ ਆਪਣੀ ਅਗਲੀ ਰਣਨੀਤੀ ਬਣੀ, ਉਹ ਉਸ ਰਣਨੀਤੀ ਦੇ ਤਹਿਤ ਅਗਲੀ ਕਾਰਵਾਈ ਕਰੀ ਜਾਏਗੀ। ਬਾਈ ਜੀ, ਰੱਬ ਨੇ ਚਾਹਿਆ, ਪ੍ਰਮਾਤਮਾ ਜੇਕਰ ਹੁਣ ਆਪਣੀ ਲਾਸਟ ਜੋ ਬਹਿਸ ਹੋਈ ਹੈ ਉਹ ਬਹੁਤ ਹੀ ਪੋਜ਼ਿਟਿਵ ਰਹੀ ਹੈ, ਕਿਉਂਕਿ ਵੀਹ ਤੋਂ ਬਾਈ ਮਿੰਟ ਆਪਣੇ ਵਕੀਲ ਸਾਹਿਬ ਝਾਂਜੀ ਸਾਹਿਬ ਨੇ ਤੇ ਆਪਣੇ ਏਜੀ ਸਾਹਿਬ ਵੱਲੋਂ ਜੋ ਇੱਕ ਫਾਈਲ ਬਣਾ ਕੇ ਭੇਜੀ ਗਈ ਸੀ, ਉਸ ਨੂੰ ਪੜਨ ਤੋਂ ਬਾਅਦ ਵੀਹ ਬਾਈ ਮਿੰਟ ਆਪਣੇ ਝਾਂਜੀ ਸਾਹਿਬ ਵੱਲੋਂ ਬਹਿਸ ਹੋਈ ਹੈ, ਪੂਰੀ ਰੱਜ ਕੇ ਤਸੱਲੀ ਵਾਲੀ ਬਹਿਸ ਹੋਈ ਹੈ। ਉਹਦੇ ਵਿੱਚ ਵੀਹ ਤੋਂ ਬਾਈ ਮਿੰਟ ਦੇ ਵਿੱਚ ਇੱਕੀ ਮਿੰਟ ਤੀਹ ਸੈਕਿੰਡ ਆਪਣੇ ਝਾਂਜੀ ਸਾਹਿਬ ਹੀ ਬੋਲੇ ਹੈ, ਵਿੱਚੋਂ ਸਿਰਫ ਇੱਕ ਲਾਈਨ ਆਪੋਜ਼ਿਟ ਵਕੀਲ ਨੇ ਬੋਲੀ ਸੀ, ਸਰ ਸੁਪਰੀਮ ਕੋਰਟ ਦਾ ਮੈਟਰ। ਪਰ ਫਿਰ ਵੀ ਉੱਥੇ ਇਹੀ ਕਿਹਾ ਸੀ ਆਪਣੇ ਜੱਜ ਸਾਹਿਬ ਵੱਲੋਂ ਵੀ ਲਾਸਟ ਵਾਰਨਿੰਗ ਹੈ, ਆਪਣੇ ਜਨਵਰੀ ਫਸਟ ਵੀਕ ਤੱਕ ਵੇਟ ਕਰਾਂਗੇ, ਅਦਰਵਾਈਜ਼ ਉਸ ਤੋਂ ਬਾਅਦ ਡਿਸੀਜਨ ਦਿੱਤਾ ਜਾਏਗਾ।
ਦੋ ਕਮੈਂਟ ਆਏ ਹੁਣ ਦਸ ਮਿੰਟ।
ਸੋ ਸਾਥੀਓ, ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਜ਼ਰੂਰ ਪੁੱਛ ਸਕਦੇ ਜੇ। ਸੋ ਸਾਥੀਓ, ਕਿਸੇ ਨੇ ਵੀ ਮਨ ਤੇ ਕੋਈ ਬੋਝ ਲੈ ਕੇ ਨਹੀਂ ਆਉਣਾ। ਆਪਾਂ ਜਿੱਥੋਂ ਤੱਕ ਉਮੀਦ ਪੂਰੀ ਹੈ ਕਰ ਰਹੇ ਹਾਂ ਵੀ ਫਰਵਰੀ ਵਿੱਚ ਆਪਾਂ ਸਕੂਲਾਂ ਦੇ ਵਿੱਚ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਫਰਵਰੀ ਵਿੱਚ ਆਪਾਂ ਸਕੂਲਾਂ ਦੇ ਵਿੱਚ ਜੁਆਇਨ ਕਰੀਏ। ਉਸ ਦੇ ਲਈ ਆਪਾਂ ਤਨੋਂ ਮਨੋਂ, ਚਾਹੇ ਪੱਕਾ ਮੋਰਚਾ ਹੋਵੇ ਚਾਹੇ ਕਾਨੂੰਨੀ ਕਾਰਵਾਈ ਹੋਵੇ, ਉਸ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਜਾ ਰਹੀ। ਸੋ ਗਰੁੱਪਾਂ ਦੇ ਵਿੱਚ ਕਿਸੇ ਨੇ ਵੀ ਨੈਗੇਟਿਵਿਟੀ ਜਾਂ ਮਨ ਦੇ ਵਿੱਚ ਕੋਈ ਗਲਤ ਵਿਚਾਰ ਨਹੀਂ ਲੈ ਕੇ ਆਉਣੇ। ਦੋ ਹਜ਼ਾਰ ਚੌਵੀ ਸਾਲ ਆਪਣੇ ਸਾਰੇ ਉਨਾਹਠ ਚੁਰਾਨਵੇਂ ਪਰਿਵਾਰ ਲਈ ਖੁਸ਼ੀਆਂ ਭਰਿਆ ਲੈ ਕੇ ਆਏਗਾ। ਸੋ ਕਿਸੇ ਨੇ ਵੀ ਕੋਈ ਵੀ ਚਿੰਤਾ ਨਹੀਂ ਕਰਨੀ, ਘਬਰਾਉਣਾ ਨਹੀਂ। ਅਸੀਂ ਆਪਣੇ ਪੱਕੇ ਮੋਰਚੇ ਨੂੰ ਇੱਥੇ ਡਟੇ ਰਹੇ ਹਾਂ। ਜਿੰਨਾ ਤੱਕ ਆਪਣੀ ਭਰਤੀ ਜਾਂ ਆਪਣੇ ਆਪਾਂ ਸਕੂਲਾਂ ਵਿੱਚ ਜੁਆਇਨ ਨਹੀਂ ਕਰਦੇ, ਉਹਨਾਂ ਤੱਕ ਆਪਾਂ ਪੱਕੇ ਮੋਰਚੇ ਤੇ ਡਟੇ ਰਹਾਂਗੇ। ਸੋ ਜੋ ਜੋ ਸਾਥੀ ਅਗਲੇ ਦਿਨਾਂ ਵਿੱਚ ਪੱਕੇ ਮੋਰਚੇ ਤੇ ਆਉਣ ਬਾਰੇ ਸੋਚ ਰਹੇ ਨੇ, ਤਾਂ ਉਹ ਉਹਨਾਂ ਨੂੰ ਰਿਕੁਐਸਟ ਹੈ, ਠੰਡ ਦਾ ਮੌਸਮ ਕਾਫੀ ਜ਼ਿਆਦਾ ਹੈ, ਸੋ ਆਪਣੀਆਂ ਟੋਪੀਆਂ ਵਗੈਰਾ, ਮਫਲਰ ਵਗੈਰਾ, ਕੋਟੀਆਂ, ਜਰਸੀਆਂ ਨਾਲ ਲੈ ਕੇ ਆਉਣ ਤੇ ਆਪਣੇ ਕੰਬਲ ਜਾਂ ਰਜਾਈ ਵਗੈਰਾ ਜ਼ਰੂਰ ਲੈ ਕੇ ਆਉਣ।
ਹਾਂਜੀ।
ਸੋ ਉਸ ਤੋਂ ਬਾਅਦ ਇੱਕ ਲਾਸਟ ਇਹੀ ਹੈ, ਹੁਣ ਜਦੋਂ ਵੀ ਯੂਨੀਅਨ ਅਗਲੇ ਐਕਸ਼ਨ ਲਈ ਸਾਰੇ ਕੇਡਰ ਨੂੰ ਅਪੀਲ ਕਰਦੀ ਹੈ ਤਾਂ ਉਮੀਦ ਕਰਦਾ ਬਈ ਉਰੇ ਘੱਟੋ ਘੱਟ ਵੀ ਹਜ਼ਾਰ ਪੰਦਰਾਂ ਸੌ ਕੈਂਡੀਡੇਟ ਹੋਣ, ਤਾਂ ਜੋ ਆਪਣੀ ਭਰਤੀ ਤੇ ਲੱਗੀ ਜੋ ਕੋਰਟ ਕੇਸ ਹੈ ਉਹਦੇ ਵਿੱਚ ਸਰਕਾਰ ਵੱਲੋਂ ਜੋ ਵੀ ਪੱਖ ਪੇਸ਼ ਕਰਨਾ ਉਸ ਦਿਨ ਉਹਦੇ 'ਚ ਕੋਈ ਵੀ ਕਮੀ ਨਾ ਛੱਡੀ ਜੇ, ਕਿਉਂਕਿ ਆਏ ਵਾਰੀ ਦੇ ਦੇਖਦੇ ਆ ਉਹੀ ਦੋ ਸੌ ਤਿੰਨ ਸੌ ਕੇ ਹਟ ਚੁੱਕੇ ਆ ਬਈ ਹਰੇਕ ਵਾਰ ਤਿੰਨ ਟਾਈਮ ਹੋ ਗਏ ਆਪਾਂ ਜਦੋਂ ਵੀ ਇੱਥੇ ਐਕਸ਼ਨ ਲਈ ਕਾਲ ਦਿੱਤੀ ਹੈ, ਦੋ ਢਾਈ ਸੌ ਕੈਂਡੀਡੇਟ ਉਹੀ ਰਿਪੀਟ ਹੁੰਦੇ ਆ। ਸੋ ਸਾਥੀਓ, ਠੰਡ ਸਭ ਨੂੰ ਲੱਗਦੀ ਹੈ ਪਰ ਨੌਕਰੀ ਵੀ ਸਾਰਿਆਂ ਨੇ ਲੈਣੀ ਹੈ। ਸੋ ਆਪਣੇ ਹੱਕਾਂ ਲਈ ਤੇ ਆਪਣੀ ਨੌਕਰੀ ਲਈ, ਆਪਣੇ ਪਰਿਵਾਰ ਲਈ ਤੇ ਆਪਣੇ ਆਉਣ ਵਾਲੀ ਜ਼ਿੰਦਗੀ ਨੂੰ ਸਹੀ ਤੇ ਸੁਚੱਜੇ ਢੰਗ ਨਾਲ ਜੀਣ ਲਈ ਜਲਦੀ ਤੋਂ ਵੱਧ ਤੋਂ ਵੱਧ ਆਪਣੇ ਪੱਕੇ ਮੋਰਚੇ ਤੇ ਪਹੁੰਚਿਆ ਜੇ। ਜਦੋਂ ਵੀ ਯੂਨੀਅਨ ਵੱਲੋਂ ਕਾਲ ਦਿੱਤੀ ਜੇ ਤਾਂ ਗਰੁੱਪਾਂ ਵਿੱਚ ਜਾਂ ਤੁਹਾਡੇ ਬਲਾਕ ਪ੍ਰਧਾਨਾਂ ਨੂੰ ਜਾਂ ਆਪਣੇ ਲਾ ਲਓ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨਾਂ ਨੂੰ ਮਿੰਨਤਾਂ ਨਾ ਕਰਨੀਆਂ ਪੈਣ, ਵੀਰੇ ਚੱਲੋ ਚੱਲੋ ਚੱਲੋ। ਉਮੀਦ ਕਰਦਾ ਇਸ ਵਾਰ ਜੋ ਵੀ ਕਾਲ ਆਏਗੀ ਉਹ ਆਪਣੀ ਜਿਸ ਦੇ ਬਦੌਲਤ ਆਪਾਂ ਸਕੂਲਾਂ ਦੇ ਵਿੱਚ ਜੁਆਇਨ ਕਰਾਂਗੇ। ਸੋ ਸਾਥੀਓ, ਹੋਰ ਵੀ ਕਿਸੇ ਦਾ ਕੋਈ ਸਵਾਲ ਹੈ ਤਾਂ ਪੁੱਛ ਲਓ।
ਕਲਿਆਣ ਸਿੰਘ ਬੋਲ ਰਿਹਾ ਮੈਂ
ਸੋ ਸਕਰੂਟਨੀ ਦੀ ਗੱਲ ਕਰਦੇ ਆ ਵੀਰ ਜੀ, ਕਲਿਆਣ ਜੀ, ਸਕਰੂਟਨੀ ਜਿੰਨੀਆਂ ਆਪਣੀਆਂ ਪੋਸਟਾਂ ਨੇ ਉਨਾਹਠ ਚੁਰਾਨਵੇਂ, ਉਹਦੇ ਚ ਮੈਕਸਿਮਮ ਜਿੰਨੀਆਂ ਵੀ ਡੀ ਰਿਜ਼ਰਵ ਹੋਣਗੀਆਂ ਪੋਸਟਾਂ, ਕਿਉਂਕਿ ਕੁਝ ਪੋਸਟਾਂ ਜਿਵੇਂ ਫਰੀ ਫਰੀਡਮ ਫਾਈਟਰ ਵਗੈਰਾ ਦੀਆਂ ਹੁੰਦੀਆਂ ਨੇ, ਉਹ ਡੀ ਰਿਜ਼ਰਵ ਪੋਸਟਾਂ ਨਹੀਂ ਹੁੰਦੀਆਂ। ਉਸ ਦੇ ਅਕੋਰਡਿੰਗ ਜਿੰਨੀਆਂ ਵੀ ਕੈਂਡੀਡੇਟਾਂ ਦੀ ਮੰਨ ਲਓ ਬਚ ਗਈਆਂ ਪੋਸਟਾਂ ਜਾਂ ਸਕਰੂਟਨੀ ਹੋਣ ਵਾਲੀ ਹੋਈ ਤਾਂ ਉਹ ਜ਼ਰੂਰ ਕਰਵਾਈ ਜਾਏਗੀ, ਜਾਂ ਕਿਸੇ ਵੀ ਕੈਟਾਗਰੀ ਦੀ ਹੋਣ ਵਾਲੀ ਹੋਈ ਤਾਂ ਯੂਨੀਅਨ ਉਸ ਦੇ ਨਾਲ ਬੈਕਲੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਵੀ ਖੜੀ ਹੈ ਤਾਂ ਤੇ ਉਸ ਨੂੰ ਪੂਰਾ ਕਰਵਾਉਣ ਦੇ ਲਈ ਵੀ ਨਾਲ ਦੀ ਨਾਲ ਖੜੀ ਰਹੇਗੀ।
ਲਗਾਓ।
ਸੀਐਮ ਦਾ ਮੈਂ ਅੱਗੇ ਵੀ ਦੱਸ ਚੁੱਕਿਆ ਵੀ ਸੀਐਮ ਸੱਤ ਤਰੀਕ ਤੱਕ ਆਪਾਂ ਸੱਤ ਅੱਠ ਤਰੀਕ ਤੱਕ ਜੋ ਵੀ ਜੱਜ ਸਾਹਿਬ ਨੇ ਕਿਹਾ ਸੀ ਵੀ ਡਿਸੀਜਨ ਦੀ ਵੇਟ, ਉਸ ਤੋਂ ਬਾਅਦ ਆਪਾਂ ਅਗਲੀ ਜੋ ਵੀ ਰਣਨੀਤੀ ਹੋਈ ਉਸ ਦੇ ਅਕੋਰਡਿੰਗ ਅਗਲੀ ਕਾਰਵਾਈ ਕਰਾਂਗੇ।
ਸੋ ਜੇਕਰ ਸੁਪਰੀਮ ਕੋਰਟ ਦਾ ਡਿਸੀਜਨ ਜਨਵਰੀ ਦੇ ਫਸਟ ਵੀਕ ਵਿੱਚ ਆ ਜਾਂਦਾ ਹੈ, ਤਾਂ ਫਿਰ ਆਪਣਾ ਮਸਲਾ ਹੋਰ ਵੀ ਆਸਾਨ ਹੋ ਜਾਏਗਾ। ਆਪਾਂ ਦੋ ਦਿਨਾਂ 'ਚ ਸੀਐਮ ਲਾ ਕੇ, ਦੋ ਦਿਨਾਂ 'ਚ ਹੀਅਰਿੰਗ ਕਰਵਾ ਕੇ ਆਪਣਾ ਜੋ ਵੀ ਨਿਪਟਾਰਾ ਹੋਇਆ ਕੇਸ ਦਾ, ਜਲਦੀ ਤੋਂ ਜਲਦੀ ਹੋ ਜਾਏਗਾ। ਦੂਜੀ ਗੱਲ ਫਿਰ ਦੱਸ ਦੇਣਾ ਚਾਹੁੰਦੇ ਆ, ਸੁਪਰੀਮ ਕੋਰਟ ਵਾਲੇ ਮੈਟਰ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ। ਉਸ ਦੇ ਵਿੱਚ ਆਪਣਾ ਕੁਝ ਵੀ ਮੰਨ ਲਓ ਕੇਸ ਦੇ ਰਿਗਾਰਡਿੰਗ ਆਪਣੇ ਕੇਸ ਤੇ ਕੋਈ ਵੀ ਇਫੈਕਟ ਨਹੀਂ ਪੈਣਾ। ਜੇਕਰ ਉਹ ਮੈਟਰ ਦਾ ਫੈਸਲਾ ਆ ਜਾਂਦਾ ਹੈ, ਤਾਂ ਆਪਣੇ ਲਈ ਸਗੋਂ ਕਾਫੀ ਵਧੀਆ ਹੋ ਜਾਏਗਾ। ਆਪਣਾ ਨਿਪਟਾਰਾ ਦੋ ਦਿਨਾਂ 'ਚ ਸੀਐਮ ਲਾ ਕੇ ਆਪਣਾ ਕੇਸ ਕੋਰਟ ਕੇਸ ਵਿੱਚੋਂ ਭਰਤੀ ਬਾਹਰ ਆ ਜਾਏਗੀ। ਸੋ ਸਾਥੀਓ, ਹੁਣ ਜੋ ਜਿਨ੍ਹਾਂ ਸਾਥੀਆਂ ਨੇ ਵੀ ਆਉਣਾ, ਤੁਸੀਂ ਪੱਕੇ ਮੋਰਚੇ ਤੇ ਦੇਖ ਸਕਦੇ ਹੋ। ਸਾਥੀ ਇੱਕ ਵਾਰੀ ਉੱਠ ਕੇ ਪੱਕੇ ਮੋਰਚੇ ਤੇ ਤੁਸੀਂ ਦੇਖ ਸਕਦੇ ਹੋ, ਪੂਰਾ ਪੱਕਾ ਪ੍ਰਬੰਧ ਕਰ ਦਿੱਤਾ ਹੈ।
ਸਾਥੀਓ, ਜਿਹੜੇ ਵੀ ਸਾਥੀਆਂ ਨੇ ਆਉਣਾ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਵੈਸੇ ਤਾਂ ਆਪਣੇ ਵੱਲੋਂ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਫਿਰ ਵੀ ਇਹ ਜਿਹੜਾ ਕਿਤੇ ਨਾ ਕਿਤੇ ਹਵਾ ਕ੍ਰੋਸ ਹੁੰਦੀ ਰਹਿੰਦੀ ਹੈ, ਤਾਂ ਠੰਡ ਦਾ ਜਿਹੜਾ ਆਪਦਾ ਥੋੜਾ ਜਿਹਾ ਪ੍ਰਬੰਧ ਕਰਕੇ ਆਇਓ ਜੇ। ਬਾਕੀ ਤੁਸੀਂ ਆਪਾਂ ਕਹਿ ਸਕਦੇ ਆ ਕਿ ਮਿਹਨਤ ਹੈ ਜਿਹੜੀ ਸਾਥੀਆਂ ਨੇ ਕੀਤੀ ਆ, ਉਹ ਬਿਲਕੁਲ ਸਾਫ਼ ਤੇ ਸਪਸ਼ਟ ਹੈ ਜਿਹੜੀ ਦਿਖਾਈ ਦੇ ਰਹੀ ਹੈ। ਤੁਸੀਂ ਵੇਖ ਸਕਦੇ ਟੈਂਟ ਦੀ ਜਿਹੜੀ ਦਿੱਖ ਹੈਗੀ ਆ, ਪਹਿਲਾਂ ਨਾਲੋਂ ਕਿੰਨੀ ਚੇਂਜ ਕਰ ਦਿੱਤੀ ਗਈ ਹੈ। ਬਾਕੀ ਸਾਥੀਓ, ਜਿਹੜੇ ਵੀ ਸਾਥੀ ਨੇ ਆਣਾ, ਇੱਕ ਵਾਰੀ ਕੰਬਲ ਜਾਂ ਰਜਾਈ ਦਾ ਜ਼ਰੂਰ ਪ੍ਰਬੰਧ ਕਰਕੇ ਆਇਓ ਜੀ। ਧੰਨਵਾਦ ਜੀ।
ਸੋ ਨਵੇਂ ਸਾਲ ਦੀਆਂ ਇੱਕ ਵਾਰ ਫਿਰ ਸਾਰੇ ਸਾਥੀਆਂ ਨੂੰ ਮੁਬਾਰਕਾਂ। ਸਾਡੀ ਆਪਣੇ ਜੋ ਵੀ ਇੱਥੇ ਸਾਥੀ ਬੈਠੇ ਆ, ਉਹਨਾਂ ਸਾਰਿਆਂ ਵੱਲੋਂ ਇਹੀ ਦੁਆ ਕੀਤੀ ਜਾਂਦੀ ਹੈ ਕਿ ਆਪਾਂ ਜਲਦੀ ਤੋਂ ਜਲਦੀ ਨਵੇਂ ਸਾਲ ਵਿੱਚ ਸਕੂਲਾਂ ਦੇ ਵਿੱਚ ਜਾਈਏ ਤੇ ਆਪਣੇ ਸੁਪਨੇ ਪੂਰੇ ਕਰੀਏ। ਸੋ ਇੱਕ ਸਾਰਿਆਂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਆਪਣੇ ਆਪਣੇ ਇਸ਼ਟ ਭਗਵਾਨ ਦੇਵਤਾ ਦੇ ਅੱਗੇ ਜਾ ਕੇ ਕੱਲ ਨਵੇਂ ਸਾਲ ਤੇ ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰਿਆ ਜੇ, ਤਾਂ ਜੋ ਆਪਣੀ ਅਰਦਾਸ ਕਬੂਲ ਹੋਵੇ ਤੇ ਦੋ ਹਜ਼ਾਰ ਚੌਵੀ ਵਿੱਚ ਆਪਾਂ ਜਲਦੀ ਤੋਂ ਜਲਦੀ ਫਰਵਰੀ ਤੋਂ ਪਹਿਲਾਂ ਪਹਿਲਾਂ ਸਕੂਲਾਂ ਦੇ ਵਿੱਚ ਜੁਆਇਨ ਕਰੀਏ। ਸੋ ਸਾਥੀਓ, ਜੇਕਰ ਕਿਸੇ ਦਾ ਕੋਈ ਸਵਾਲ ਰਹਿ ਗਿਆ ਹੋਵੇ ਮੈਡਮ ਬੱਲੀ ਸਰ ਉਹਨਾਂ ਦੇ ਵਾਈਫ ਨੂੰ ਵਾਈਫ ਦੇ ਕਿਉਂਕਿ ਛੁੱਟੀਆਂ ਚੱਲ ਰਹੀਆਂ, ਉਹ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਗਏ ਹੋਏ ਆ ਘਰ, ਕਿਉਂਕਿ ਉਹ ਕਾਫੀ ਟਾਈਮ ਤੋਂ ਇੱਥੇ ਰੁਕੇ ਹੋਏ ਸੀ। ਸੋ ਉਹਨਾਂ ਦੇ ਬੱਚੇ ਵੀ ਘਰੇ ਸੀ ਤੇ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਸੀ, ਸੋ ਉਹ ਆ ਹਫਤਾ ਆਪਣੇ ਘਰ ਗਏ ਆ। ਉਮੀਦ ਕਰਦੇ ਆ ਕੱਲ ਤੱਕ ਬੱਲੀ ਸਰ ਵੀ ਪਹੁੰਚ ਜਾਣਗੇ। ਹਾਂਜੀ, ਕੰਬਲ, ਰਜਾਈ ਵਗੈਰਾ ਰੈਂਟ ਤੇ ਮਿਲ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਸੋ ਕਿਸੇ ਵੀ ਸਾਥੀ ਦਾ ਕੋਈ ਸਵਾਲ ਹੈ ਆਪਣੀ ਭਰਤੀ ਨੂੰ ਲੈ ਕੇ ਜਾਂ ਕੋਈ ਹੋਰ ਤਾਂ ਪੁੱਛ ਸਕਦੇ ਜੇ। ਸਾਥੀਓ, ਇੱਕ ਵਾਰ ਫਿਰ ਕਹਿਣਾ, ਗਰੁੱਪਾਂ ਵਿੱਚ ਨੈਗੇਟਿਵਿਟੀ ਬਹੁਤ ਲੋਕ ਫੈਲਾਉਂਦੇ ਨੇ। ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਦਾ ਭਰਤੀ ਨਾਲ ਨੇੜੇ ਤੇੜੇ ਵੀ ਕੋਈ ਵਾਹ ਵਾਸਤਾ ਨਹੀਂ ਹੁੰਦਾ, ਜੋ ਭਰਤੀ ਨੂੰ ਸਿਰਫ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਤੋਂ ਦੂਰ ਰਹਿਣਾ। ਤਾਂ ਆਪਣੀ ਸਟੇਟ ਕਮੇਟੀ ਜੋ ਤੁਸੀਂ ਗਿਆਰਾਂ ਮੈਂਬਰੀ ਅੱਗੇ ਲਾਈ ਹੈ, ਉਹ ਜੋ ਵੀ ਅਫੀਸ਼ੀਅਲ ਗਰੁੱਪਾਂ ਦੇ ਵਿੱਚ ਪਾਏ ਉਸ ਤੇ ਹੀ ਯਕੀਨ ਕਰਨਾ ਹੈ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਈਟੀਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਮੰਤਰੀ ਸਾਹਿਬ ਸੱਤ ਤਰੀਕ ਤੱਕ ਛੁੱਟੀਆਂ ਤੇ ਗਏ ਹੋਏ ਆ, ਉਹਨਾਂ ਨਾਲ ਰਾਬਤਾ ਪੂਰਾ ਕਾਇਮ ਹੈ। ਜਿਵੇਂ ਹੀ ਉਹ ਪੰਜਾਬ ਵਿੱਚ ਵਾਪਸ ਆਣਗੇ ਤਾਂ ਉਹਨਾਂ ਨਾਲ ਆਪਣੀ ਮੀਟਿੰਗ ਸੰਬੰਧੀ ਗੱਲਾਂ ਬਾਤਾਂ ਚੱਲ ਰਹੀਆਂ ਨੇ। ਜਲਦੀ ਮੰਤਰੀ ਸਾਹਿਬ ਨਾਲ ਮੀਟਿੰਗ ਵੀ ਕੀਤੀ ਜਾਏਗੀ ਤਾਂ ਜੋ ਅੱਗੇ ਦੇ ਪ੍ਰੋਸੈਸ ਬਾਰੇ ਆਪਣੀ ਤਿਆਰੀ ਕੀਤੀ ਜਾ ਸਕੇ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
<laughs>